ਪਿਆਰ ਭਰੀ ਸਤਿ ਸ਼੍ਰੀ ਅਕਾਲ। PUNJABI CHARDIKLA CHANNEL ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਨ ਲੱਗਿਆ। ਤਾਜ਼ਾ ਜਾਣਕਾਰੀ ਦੇ ਨਾਲ ਇੱਕ ਤਾਜ਼ਾ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਪੰਜਾਬ ਦੇ ਬਜ਼ੁਰਗ, ਮਹਿਲਾਵਾਂ, ਆਸ਼ਰਿਤ ਬੱਚੇ ਅਤੇ ਅਪਾਹਿਜ ਲੋਕਾਂ ਦੇ ਇੰਤਜ਼ਾਰ ਦੀਆਂ ਘੜੀਆਂ ਨੇ ਜਿਹੜੀਆਂ ਉਹ ਖਤਮ ਹੋਣ ਵਾਲੀਆਂ ਨੇ, ਕਿਉਂਕਿ ਪੰਜਾਬ ਸਰਕਾਰ ਆਪਣੀਆਂ ਸਭ ਤੋਂ ਵੱਡੀਆਂ ਗਰੰਟੀਆਂ ਪੂਰੀਆਂ ਕਰਨ ਵਾਲੀ ਹੈ। ਜੀ ਹਾਂ, ਬਿਲਕੁਲ, ਪੰਜਾਬ ਦੇ ਬਜ਼ੁਰਗਾਂ ਦੇ ਨਾਲ ਜੋ ਵਾਅਦਾ ਕੀਤਾ ਗਿਆ ਸੀ ਬੁਢਾਪਾ ਪੈਨਸ਼ਨ ਨੂੰ ਲੈ ਕੇ ਤੇ ਪੰਜਾਬ ਦੀਆਂ ਮਹਿਲਾਵਾਂ ਦੇ ਲਈ ਜੋ ਗਰੰਟੀ ਦਿੱਤੀ ਗਈ ਸੀ, ਜੋ ਅਠਾਰਾਂ ਸਾਲ ਤੋਂ ਵੱਧ ਉਮਰ ਦੀਆਂ ਔਰਤਾਂ ਨੇ ਉਹਨਾਂ ਨੂੰ ਰਸੋਈ ਖਰਚ ਦੇ ਤੌਰ ਤੇ ਇੱਕ ਇੱਕ ਹਜ਼ਾਰ ਰੁਪਇਆ ਦੇਣ ਦਾ ਜੋ ਐਲਾਨ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਸੀ, ਉਹ ਬਹੁਤ ਜਲਦ ਪੰਜਾਬ ਸਰਕਾਰ ਸ਼ੁਰੂ ਕਰਨ ਲੱਗੀ ਹੈ। ਜਿੱਥੇ ਪੰਜਾਬ ਦੇ ਬਜ਼ੁਰਗਾਂ ਨੂੰ ਪੱਚੀ ਸੌ ਰੁਪਏ ਪੈਨਸ਼ਨ ਮਿਲੂਗੀ, ਉੱਥੇ ਹੀ ਪੰਜਾਬ ਦੀਆਂ ਮਹਿਲਾਵਾਂ ਨੂੰ ਪੈਂਤੀ ਸੌ ਰੁਪਏ ਪੈਨਸ਼ਨ ਮਿਲੂਗੀ। ਇਹ ਅਸੀਂ ਨਹੀਂ ਕਹਿ ਰਹੇ, ਇਹ ਵੱਡੀ ਅਪਡੇਟ ਆ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਪੈਂਤੀ ਸੌ ਰੁਪਏ ਪੈਨਸ਼ਨ ਕਿਵੇਂ ਮਿਲੂਗੀ, ਕਿਉਂਕਿ ਜੇ ਪੰਜਾਬ ਸਰਕਾਰ ਪੰਜਾਬ ਦੀਆਂ ਬਜ਼ੁਰਗ ਔਰਤਾਂ ਦੇ ਲਈ ਬੁਢਾਪਾ ਪੈਨਸ਼ਨ ਦੇ ਵਿੱਚ ਵਾਧਾ ਕਰਦੀ ਤਾਂ ਉਹਨਾਂ ਦੀ ਬੁਢਾਪਾ ਪੈਨਸ਼ਨ ਪੰਦਰਾਂ ਸੌ ਤੋਂ ਵੱਧ ਕੇ ਪੱਚੀ ਸੌ ਰੁਪਏ ਹੋਵੇਗੀ। ਪਲੱਸ ਜੇ ਪੰਜਾਬ ਸਰਕਾਰ ਆਪਣੀ ਰਸੋਈ ਖਰਚ ਵਾਲੀ ਸਕੀਮ ਨੂੰ ਸ਼ੁਰੂ ਕਰਦੀ ਹੈ ਤਾਂ ਹਜ਼ਾਰ ਰੁਪਇਆ ਉਹ ਐਡ ਔਨ ਕਰਕੇ ਤਾਂ ਮਹਿਲਾਵਾਂ ਨੂੰ ਮਹੀਨਾਵਾਰ ਪੈਂਤੀ ਸੌ ਰੁਪਏ ਮਿਲੂਗਾ। ਜਿਹੜੀਆਂ ਵੀ ਅਠਵੰਜਾ ਸਾਲ ਤੋਂ ਉਮਰ ਦੀਆਂ ਔਰਤਾਂ ਨੇ ਜਾਂ ਵਿਧਵਾ ਔਰਤਾਂ ਨੇ ਜਿਹੜੀਆਂ ਕਿ ਪੈਨਸ਼ਨ ਲੈ ਰਹੀਆਂ ਨੇ, ਸਿਰਫ ਉਹਨਾਂ ਔਰਤਾਂ ਨੂੰ ਇਹ ਪੈਂਤੀ ਸੌ ਰੁਪਏ ਜਿਹੜਾ ਮਿਲਣ ਵਾਲਾ, ਕਿਉਂਕਿ ਪੰਜਾਬ ਸਰਕਾਰ ਨੇ ਜਿਹੜਾ ਐਲਾਨ ਆ ਉਹ ਕਰ ਦਿੱਤਾ ਹੈ। ਦਿੱਲੀ ਦੀ ਚੋਣਾਂ ਦੇ ਵਿੱਚ ਹਾਰ ਤੋਂ ਬਾਅਦ ਪੰਜਾਬ ਸਰਕਾਰ ਨੂੰ ਆਪਣੀਆਂ ਗਰੰਟੀਆਂ ਨੂੰ ਜਿਹੜਾ ਪੂਰਾ ਕਰਨਾ ਹੋਵੇਗਾ, ਤਦ ਹੀ ਉਹ ਆਪਣੇ ਪੈਰ ਪੰਜਾਬ ਦੇ ਵਿੱਚ ਜਮਾ ਕੇ ਰੱਖ ਸਕਦੀ ਆ। ਜੋ ਗਰੰਟੀਆਂ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਗਈਆਂ ਸੀ, ਉਹਨਾਂ ਗਰੰਟੀਆਂ ਨੂੰ ਪੂਰਾ ਕਰਨਾ ਲਾਜ਼ਮੀ ਹੋਵੇਗਾ ਪੰਜਾਬ ਸਰਕਾਰ ਦੇ ਲਈ। ਸੀਐਮ ਭਗਵੰਤ ਮਾਨ ਜੀ ਨੇ ਕਿਹਾ ਹੈ ਕਿ ਦੋ ਹਜ਼ਾਰ ਪੱਚੀ ਤੇ ਛੱਬੀ ਦੇ ਬਜਟ ਦੇ ਵਿੱਚ ਕੋਟਾ ਜਿਹੜਾ ਉਹ ਰੱਖਿਆ ਜਾਵੇਗਾ, ਜਿਹਦੇ ਵਿੱਚ ਮਹਿਲਾਵਾਂ ਨੂੰ ਇੱਕ ਇੱਕ ਹਜ਼ਾਰ ਰੁਪਇਆ ਦੇਣ ਬਾਰੇ ਉਹਨਾਂ ਵੱਲੋਂ ਗੱਲ ਜਿਹੜੀ ਆਖੀ ਗਈ ਆ ਕਿ ਮਹਿਲਾਵਾਂ ਨੂੰ ਜੋ ਇੱਕ ਇੱਕ ਹਜ਼ਾਰ ਰੁਪਇਆ ਮਿਲਣਾ, ਉਹਦੇ ਵਾਸਤੇ ਰਾਸ਼ੀ ਜਿਹੜੀ ਆ ਉਹ ਰਾਖ ਵੀ ਰੱਖੀ ਜਾਊਗੀ ਤੇ ਮਹਿਲਾਵਾਂ ਨੂੰ ਪੜਾਅਵਾਰ ਜਿਹੜਾ ਇਹ ਪੈਸਾ ਉਹਨਾਂ ਦੇ ਖਾਤੇ ਦੇ ਵਿੱਚ ਟਰਾਂਸਫਰ ਕੀਤਾ ਜਾਊਗਾ। ਫਿਲਹਾਲ ਪੈਨਸ਼ਨ ਸੰਬੰਧੀ ਕੋਈ ਵੀ ਐਲਾਨ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਨਹੀਂ ਕੀਤਾ ਗਿਆ, ਪਰ ਅਸੀਂ ਉਮੀਦ ਕਰ ਸਕਦੇ ਹਾਂ ਕਿ ਜੇਕਰ ਪੰਜਾਬ ਸਰਕਾਰ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਇਆ ਦੇਣ ਵਾਲੀ ਸਕੀਮ ਲਾਗੂ ਕਰਦੀ ਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬੁਢਾਪਾ ਪੈਨਸ਼ਨ ਵਾਲੀ ਸਕੀਮ ਵੀ ਸਰਕਾਰ ਲਾਗੂ ਕਰੂਗੀ, ਕਿਉਂਕਿ ਦੋਵੇਂ ਸਕੀਮਾਂ ਇਕੱਠੀਆਂ ਲਾਗੂ ਸਰਕਾਰ ਨਹੀਂ ਕਰ ਸਕਦੀ, ਕਿਉਂਕਿ ਇਹਦੇ ਉੱਤੇ ਬਜਟ ਦੇ ਉੱਤੇ ਬਹੁਤ ਜ਼ਿਆਦਾ ਬੋਝ ਪਵੇਗਾ, ਠੀਕ ਆ ਜੀ, ਰਾਸ਼ੀ ਬਹੁਤ ਜ਼ਿਆਦਾ ਵੱਧ ਜਾਣੀ ਹੈ। ਇਸ ਕਰਕੇ ਪੜਾਅਵਾਰ ਇਹਨਾਂ ਸਕੀਮਾਂ ਨੂੰ ਲਾਗੂ ਕੀਤਾ ਜਾਵੇਗਾ। ਪਹਿਲਾਂ ਇੱਕ ਹਜ਼ਾਰ ਰੁਪਇਆ ਸਕੀਮ ਲਾਗੂ ਕੀਤੀ ਜਾਵੇਗੀ। ਉਹਨਾਂ ਔਰਤਾਂ ਨੂੰ ਇਹ ਇੱਕ ਇੱਕ ਹਜ਼ਾਰ ਰੁਪਇਆ ਸਭ ਤੋਂ ਪਹਿਲਾਂ ਦਿੱਤਾ ਜਾਊਗਾ ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਇਸ ਸਕੀਮ ਦੀ ਲੋੜ ਆ। ਉਸ ਤੋਂ ਬਾਅਦ ਪੜਾਅਵਾਰ ਇਸ ਸਕੀਮ ਨੂੰ ਜਿਹੜਾ ਲਾਗੂ ਕੀਤਾ ਜਾਊਗਾ। ਤੇ ਬਜ਼ੁਰਗਾਂ ਨੂੰ ਵੀ ਜੋ ਬੁਢਾਪਾ ਪੈਨਸ਼ਨ ਦਾ ਐਲਾਨ ਕੀਤਾ ਗਿਆ ਸੀ, ਹੋ ਸਕਦਾ ਅਗਲੇ ਬਜਟ ਦੇ ਵਿੱਚ ਜਾਂ ਇਸੇ ਸਾਲ ਮਿਡ ਦੇ ਵਿੱਚ ਪੰਜਾਬ ਸਰਕਾਰ ਇਹ ਐਲਾਨ ਪੂਰਾ ਕਰ ਸਕਦੀ ਹੈ, ਕਿਉਂਕਿ ਸੋਲਾਂ ਮਾਰਚ ਨੂੰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਪੂਰੇ ਤਿੰਨ ਸਾਲ ਜਿਹੜੇ ਨੇ ਉਹ ਕੰਪਲੀਟ ਹੋਣ ਵਾਲੇ ਨੇ ਤੇ ਸਰਕਾਰ ਕੋਲ ਬਚਦੇ ਦੋ ਸਾਲ ਨੇ ਤੇ ਇਹਨਾਂ ਦੋ ਸਾਲਾਂ ਦੇ ਵਿੱਚ ਸਰਕਾਰ ਨੂੰ ਆਪਣੇ ਕੀਤੇ ਵਾਅਦੇ ਪੰਜਾਬ ਦੇ ਲੋਕਾਂ ਦੇ ਲਈ ਪੂਰੇ ਕਰਨੇ ਹੋਣਗੇ, ਤਦ ਹੀ ਲੋਕ ਇਸ ਸਰਕਾਰ ਦੇ ਉੱਤੇ ਆਪਣਾ ਵਿਸ਼ਵਾਸ ਕਾਇਮ ਰੱਖ ਸਕਣਗੇ। ਤੇ ਆਉਣ ਵਾਲੇ ਵਿਧਾਨ ਸਭਾ ਚੋਣਾਂ ਦੇ ਵਿੱਚ ਦੋ ਦੋ ਹਜ਼ਾਰ ਸਤਾਈ ਦੇ ਵਿੱਚ ਆਉਣੀਆਂ ਨੇ, ਉਹਦੇ ਵਿੱਚ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਮੁੜ ਸਰਕਾਰ ਬਣਾ ਸਕਦੀ ਹੈ ਜੇਕਰ ਉਹ ਆਪਣੇ ਕੀਤੇ ਵਾਅਦਿਆਂ ਨੂੰ ਪੂਰਾ ਕਰਦੀ ਹੈ। ਸੋ ਜੇਕਰ ਇਹ ਵਾਅਦੇ ਪੂਰੇ ਹੁੰਦੇ ਨੇ ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਸਕਦੀ, ਨਹੀਂ ਫਿਰ ਵਿਰੋਧੀ ਧਿਰ ਤਾਂ ਵੀ ਹੈਗੀ ਆ, ਅਗਲਾ ਉਹਨਾਂ ਨੂੰ ਮੌਕਾ ਦੇਊਗਾ, ਕਿਉਂਕਿ ਲੋਕਤੰਤਰ ਆ, ਜਿਵੇਂ ਲੋਕਾਂ ਨੂੰ ਸਹੀ ਲੱਗੂਗਾ ਲੋਕ ਉਵੇਂ ਹੀ ਕਰਨਗੇ। ਸੋ ਇਸ ਕਰਕੇ ਸਰਕਾਰ ਨੂੰ ਆਪਣੇ ਕੀਤੇ ਵਾਅਦੇ ਜਿਹੜੇ ਨੇ ਉਹ ਪੂਰੇ ਕਰਨੇ ਹੋਣਗੇ, ਲੋਕਾਂ ਦੇ ਵਿੱਚ ਆਪਣਾ ਵਿਸ਼ਵਾਸ ਕਾਇਮ ਰੱਖਣਾ ਹੋਵੇਗਾ। ਪਰ ਇਸ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਬਹੁਤ ਸਾਰੇ ਕੰਮ ਕੀਤੇ ਨੇ, ਜਿਸ ਤਰ੍ਹਾਂ ਕਿ ਨੌਕਰੀਆਂ ਸੰਬੰਧੀ, ਮੁਫਤ ਬਿਜਲੀ ਜਾਂ ਟੂਲ ਪਲਾਜ਼ਾ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਟੂਲ ਪਲਾਜ਼ੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਬੰਦ ਕੀਤੇ ਗਏ ਨੇ, ਜਿਹਦੇ ਨਾਲ ਲੋਕਾਂ ਦਾ ਲੱਖਾਂ ਰੁਪਈਆ ਜਿਹੜਾ ਉਹ ਡੇਲੀ ਬੇਸ 'ਤੇ ਬਚ ਰਿਹਾ ਹੈ। ਇਸ ਤੋਂ ਬਿਨਾਂ ਸੜਕ ਸੁਰੱਖਿਆ ਫੋਰਸ ਜਿਹੜੀ ਆ ਉਹ ਲ ਚਾਲੂ ਕੀਤੀ ਗਈ ਆ ਹਾਦਸਿਆਂ ਦੇ ਉੱਤੇ ਕੰਟਰੋਲ ਕਰਨ ਦੇ ਲਈ। ਇਸ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਕੰਮ ਜਿਹੜੇ ਕੀਤੇ ਗਏ ਨੇ, ਪਰ ਕੁਝ ਕੰਮ ਐਸੇ ਵੀ ਨੇ ਜਿਹੜੇ ਸਰਕਾਰ ਨੇ ਕੀਤੇ ਨੇ ਅਤੇ ਲੋਕਾਂ ਨੂੰ ਨਹੀਂ ਪਸੰਦ ਆਏ। ਸੋ ਉਹਨਾਂ ਬਾਰੇ ਆਪਾਂ ਜ਼ਿਕਰ ਨਹੀਂ ਕਰਦੇ ਹੈਗੇ, ਪਰ ਬਹੁਤ ਸਾਰੇ ਕੰਮ ਇੱਦਾਂ ਦੇ ਵੀ ਨੇ ਜਿਹੜੇ ਸਰਕਾਰ ਨੇ ਲੋਕਾਂ ਦੇ ਲਈ ਕੀਤੇ ਨੇ ਅਤੇ ਐਪਰੀਸ਼ੀਏਟ ਵੀ ਕੀਤਾ ਜਾ ਰਿਹਾ। ਪਰ ਇਹ ਦੋ ਵੱਡੀਆਂ ਗਰੰਟੀਆਂ ਐਸੀਆਂ ਨੇ, ਜੇਕਰ ਇਹ ਪੂਰੀਆਂ ਹੁੰਦੀਆਂ ਨੇ ਤਾਂ ਸਰਕਾਰ ਦੇ ਸਾਰੇ ਤਾਮੇ ਜਾਮੇ ਇਹਨਾਂ ਗਰੰਟੀਆਂ ਦੇ ਨਾਲ ਪੂਰੇ ਹੋ ਜਾਣਗੇ, ਠੀਕ ਹੈ ਨਾ। ਸੋ ਇੱਕ ਹਜ਼ਾਰ ਰੁਪਈਆ ਜੋ ਮਹਿਲਾਵਾਂ ਦੇ ਨਾਲ ਚੋਣਾਂ ਦੇ ਵੇਲੇ ਵਾਅਦਾ ਕੀਤਾ ਗਿਆ ਸੀ, ਕਿਉਂਕਿ ਚੋਣਾਂ ਦੇ ਵਿੱਚ ਜਿੱਤਣ ਦਾ ਮੁੱਖ ਕਾਰਨ ਇਹ ਸੀ ਕਿ ਮਹਿਲਾਵਾਂ ਨੂੰ ਰਸੋਈ ਖਰਚ ਦੇ ਤੌਰ 'ਤੇ ਇੱਕ ਇੱਕ ਹਜ਼ਾਰ ਰੁਪਏ ਦਿੱਤਾ ਜਾਊਗਾ, ਜਿਹਦੇ ਕਰਕੇ ਜਿਹੜਾ ਵੋਟ ਵਧਿਆ ਸੀ, ਜਿਹਦੇ ਕਰਕੇ ਇੰਨੀਆਂ ਸੀਟਾਂ ਆਮ ਆਦਮੀ ਪਾਰਟੀ ਨੂੰ ਮਿਲੀਆਂ ਸੀ। ਹੋ ਸਕਦਾ ਜੇਕਰ ਇਹ ਗਰੰਟੀ ਪੂਰੀ ਨਾ ਹੋਈ ਤਾਂ ਅਗਲੀ ਵਾਰ ਇੰਨੀਆਂ ਸੀਟਾਂ ਨਾ ਮਿਲਣ। ਸੋ ਜੇ ਸਰਕਾਰ ਇਹ ਸਕੀਮਾਂ ਲਾਗੂ ਕਰ ਦਿੰਦੀ ਆ ਤਾਂ ਸੀਟਾਂ ਮਿਲ ਸਕਦੀਆਂ ਨੇ ਅਤੇ ਸਰਕਾਰ ਮੁੜ ਬਣ ਸਕਦੀ ਹੈ। ਇਸ ਕਰਕੇ ਸਰਕਾਰ ਨੂੰ ਆਪਣੇ ਜਿਹੜੇ ਕੰਮ ਨੇ ਉਹ ਕਰਨੇ ਹੋਣਗੇ। ਸੋ ਮਾਰਚ ਦੇ ਵਿੱਚ ਸਰਕਾਰ ਦੇ ਤਿੰਨ ਸਾਲ ਪੂਰੇ ਹੋਣ ਲੱਗੇ ਨੇ ਅਤੇ ਹੋ ਸਕਦਾ ਆਪਣੇ ਤਿੰਨ ਸਾਲ ਪੂਰੇ ਹੁੰਦੇ ਹੀ ਸਰਕਾਰ ਇਹ ਐਲਾਨ ਕਰ ਸਕਦੀ ਹੈ, ਪਰ ਬਜਟ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿਹਾ ਗਿਆ ਹੈ ਕਿ ਜੋ ਮਹਿਲਾਵਾਂ ਨੂੰ ਇੱਕ ਇੱਕ ਹਜ਼ਾਰ ਰੁਪਏ ਦਿੱਤਾ ਜਾਣਾ ਹੈ, ਉਹ ਇਸੇ ਸਾਲ ਜਿਹੜਾ ਮਿਲੂਗਾ ਤੇ ਬਜ਼ੁਰਗਾਂ ਨੂੰ ਬੁਢਾਪਾ ਪੈਨਸ਼ਨ ਬਾਰੇ ਹਾਲੇ ਕੋਈ ਜ਼ਿਕਰ ਨਹੀਂ ਕੀਤਾ ਗਿਆ। ਪਰ ਅਸੀਂ ਉਮੀਦ ਕਰ ਸਕਦੇ ਹਾਂ ਕਿ ਜੇਕਰ ਇੱਕ ਹਜ਼ਾਰ ਰੁਪਏ ਸਕੀਮ ਲਾਗੂ ਹੁੰਦੀ ਹੈ ਤਾਂ ਬੁਢਾਪਾ ਪੈਨਸ਼ਨ ਵੀ ਬਹੁਤ ਜਲਦ ਪੰਜਾਬ ਸਰਕਾਰ ਜਿਹੜਾ ਉਹ ਲਾਗੂ ਕਰੂਗੀ। ਸੋ ਇਹ ਵੱਡੀ ਜਾਣਕਾਰੀ ਸੀ ਮਹਿਲਾਵਾਂ ਨੂੰ ਮਿਲਣ ਵਾਲੇ ਇੱਕ ਇੱਕ ਹਜ਼ਾਰ ਰੁਪਈਆ ਤੇ ਬਜ਼ੁਰਗਾਂ ਨੂੰ ਮਿਲਣ ਵਾਲੀ ਬੁਢਾਪਾ ਪੈਨਸ਼ਨ ਪੱਚੀ ਸੌ ਬਾਰੇ। ਸੋ ਤੁਹਾਨੂੰ ਜਾਣਕਾਰੀ ਕਿੱਦਾਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤਾਂ ਜਲਦੀ ਜਲਦੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਕਿਸੇ ਹੋਰ ਅਪਡੇਟ ਦੇ ਨਾਲ, ਉਦੋਂ ਤੱਕ ਬਣੇ ਰਹੋ ਸਾਡੇ ਨਾਲ। ਧੰਨਵਾਦ।